ਹਾਂ ਵੀ ਡਾਰਲਿੰਗ, ਕਿਵੇਂ ਆ ਸਾਰੇ? ਉਮੀਦ ਆ ਸਾਰੇ ਭੈਣ ਭਰਾ ਸਭ ਠੀਕ ਹੋਣਗੇ। ਮੈਂ ਸੋਚਿਆ ਅੱਜ ਆਪਣੇ ਭਰਾਵਾਂ ਨੂੰ ਮੈਡੀਸਨ ਦਿਖਾ ਦਈਏ। ਬੰਦੇ ਤੋਂ ਘੋੜਾ ਬਣਨ ਦੀ ਦਵਾਈ ਬਣਾ ਰਹੇ ਹਾਂ, ਬੰਦੇ ਤੋਂ ਘੋੜਾ। ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ, ਅੱਜ ਤੁਹਾਨੂੰ ਵਿਜ਼ਿਟ ਕਰਾਉਂਦੇ ਆ। ਆਜੋ। ਆ ਦੇਖੋ ਸਮਾਨ ਦੇਖੋ ਤੁਸੀਂ, ਅਸ਼ਵਗੰਧਾ, ਸਫੇਦ ਮੂਸਲੀ, ਸ਼ਤਾਵਰ, ਕੌਚ ਬੀਜ, ਕਾਲੇ ਕੌਚ, ਚਾਪੜ ਲਾਖ, ਪਿੱਪਲ ਲਾਖ, ਸ਼ਿਲਾਜੀਤ, ਰੋਮੀ ਮਸਤੰਗੀ। ਦੇਖੋ ਐਂ ਗ੍ਰਾਈਂਡਰ ਗਰੂੰਡਰ ਸਾਫ਼ ਕਰਕੇ ਲਾ ਕੇ ਨਾ ਸਾਰੀ ਦਵਾਈ ਪਾ ਕੇ ਟਾਪੇ 'ਚ, ਦੇਖੋ ਐਂ ਛੱਤ 'ਤੇ ਸੁਕਾ ਕੇ ਚੰਗੀ ਤਰ੍ਹਾਂ, ਫੇਰ ਆਪਾਂ ਮੈਡੀਸਨ ਨੀਚੇ ਲੈ ਕੇ ਆਉਂਦੇ ਹਾਂ। ਕੱਲੀ ਕੱਲੀ ਚੀਜ਼ ਸੁਕਾਈ ਦੀ ਆ ਪਹਿਲਾਂ। ਆਹ ਦੇਖੋ ਅਕਰ ਕਰਾ ਵੀ ਪਿਓਰ, ਸਭ ਕੁਛ ਪਿਓਰ। ਸ਼ਿਲਾਜੀਤ ਜਿਹੜੀ ਆਪਾਂ ਪਾਉਂਦੇ ਹਾਂ ਨਾ, ਜਵੱਤਰੀ ਸ਼ਿਲਾਜੀਤ, ਆਹ ਦੇਖੋ ਸ਼ਿਲਾਜੀਤ ਆਪਣੇ ਕੋਲ ਵੈਜਨਾਥ ਤੋਂ ਆਉਂਦੀ ਆ, ਐਨ ਪਿਓਰ, ਜਵੱਤਰੀ ਵੀ ਐਨ ਪਿਓਰ। ਦੇਖੋ ਚੱਲਦਾ ਗ੍ਰਾਈਂਡਰ ਆ ਮਰੋ ਮਰ, ਐਵੇਂ ਨਹੀਂ ਵੀ ਦਸ ਪੰਜ ਗ੍ਰਾਮ ਬਣਾਈ ਦੀ ਆ, ਬਾਲਟੀ ਭਰ ਕੇ ਦਵਾਈ ਦੀ ਬਣਾਈ ਦੀ ਆ, ਤਿੰਨ ਚਾਰ ਕਿੱਲੋ ਦਵਾਈ ਪੀਸੀ ਦੀ ਆ ਦੂਜੇ ਦਿਨ। ਅਤੇ ਜਿਹੜਾ ਬੰਦਾ ਆਪਣੀ ਦਵਾਈ ਖਾਊਗਾ ਨਾ, ਜਿਵੇਂ ਗ੍ਰਾਈਂਡਰ ਘੁੰਮਦਾ ਐਂ ਗਰਾਰੀਆਂ ਘੁੰਮਣੀਆਂ ਨੇ, ਫੁੱਲ ਕੰਮ ਕਰਨਾ, ਐਨ ਸਾਫ ਸੁਥਰੀ ਛਾਨਣਾ ਛੁਨਣਾ ਮਾਰ ਕੇ ਮੇਰਾ ਭਰਾ ਐਨ ਚੰਗੀ ਤਰ੍ਹਾਂ। ਆਪਣੇ ਕੋਲ ਤਾਂ ਹਾਈਜੀਨ ਦਾ ਪੂਰਾ ਧਿਆਨ ਰੱਖਿਆ ਜਾਂਦਾ। ਦੇਖੋ ਐਂ ਪੈਕ ਕਰੀਦੀ ਆ ਫਿਰ ਡੱਬੀਆਂ 'ਚ ਪੂਰਾ ਨਜ਼ਾਰੇ ਨਾਲ। ਜਿਹੜੀ ਮਰਜ਼ੀ ਚੀਜ਼ ਲੈ ਲਓ ਆਪਾਂ ਤੋਂ, ਬਦਾਮ ਲੈ ਲਓ, ਕਾਜੂ ਲੈ ਲਓ, ਪੂਰੇ ਟੌਪ, ਐਨ ਟੌਪ ਦੀ ਚੀਜ਼ ਰੱਖੀ ਦੀ ਹੈ, ਜਿਹੜੀ ਆ ਨੇੜੇ ਤੇੜਿਓਂ ਕਿਤੋਂ ਵੀ ਨਹੀਂ ਮਿਲਦੀ ਹੈਗੀ। ਅਤੇ ਦਵਾਈ ਤਾਂ ਆਪਾਂ ਇੰਨੇ ਕੁ ਵਧੀਆ ਨੁਸਖਿਆਂ ਨਾਲ ਬਣਾਉਂਦੇ ਹਾਂ ਨਾ, ਜਿਹੜੇ ਆਪਣੇ ਫੁੱਲ ਚੱਲਦੇ ਆ, ਮਤਲਬ ਕਿ ਵਰਕ ਕੀਤੇ ਹੋਏ ਆ। ਜਿਹੜੀ ਮਰਜ਼ੀ ਚੀਜ਼ ਲੈ ਲਓ ਆਪਣੇ ਤੋਂ, ਮਸਾਲਾ ਲੈ ਲਓ, ਕੋਈ ਤੇਲ ਆਪਣੇ ਕੋਲ ਭਰੇ ਤੋਂ ਭਰੇ, ਜਿਹੜੀ ਮਰਜ਼ੀ ਚੀਜ਼ ਦਾ ਤੇਲ ਕਹਿ ਦਿਓ, ਹਰ ਇੱਕ ਚੀਜ਼ ਦਾ ਤੇਲ, ਖਾਣ ਵਾਲਾ, ਮਾਲਿਸ਼ ਕਰਨ ਵਾਲਾ, ਹਰ ਇੱਕ ਤਰ੍ਹਾਂ ਦਾ ਤੇਲ ਮਿਲਦਾ। ਆਹ ਦੇ ਸਾਡਾ ਛੋਟੇ ਵੈਦ ਸਾਹਿਬ ਫਿਰਦੇ ਬਾਗੀਆਂ ਪਾਉਂਦੇ। ਸਾਰੇ ਮੁੰਡੇ ਆਪਣੇ ਪੂਰੇ ਐਨ ਮਤਲਬ ਕਿ ਕਾਰੀਗਰ ਬੰਦੇ ਨੇ, ਐਂ ਨਹੀਂ ਹੈਗਾ ਵੀ ਊਈਂ ਚੱਕ ਕੇ ਚੀਜ਼ ਫੜਾ ਦੇਣਗੇ। ਪੂਰੀ ਐਨ ਵੈਦ ਸਾਹਿਬ ਦੀ ਸਲਾਹ ਲੈ ਕੇ ਵੱਡਿਆਂ ਦੀ ਫੇਰ ਅੱਗੇ ਚੀਜ਼ ਦਿੰਦੇ ਆ। ਨੁਸਖੇ ਵੀ ਸਾਡੇ ਐਨ ਪਰਖੇ ਹੋਏ ਹੁੰਦੇ ਆ। ਆਹ ਦੇਖੋ ਦੁਕਾਨ ਦੇਖੋ ਸਾਡੀ, ਜਿਹਨੂੰ ਮਰਜ਼ੀ ਪੁੱਛ ਲਿਓ, ਸਾਹਨੇਵਾਲ ਮੇਨ ਬਾਜ਼ਾਰ ਪੁਲ ਦੇ ਨੀਚੇ ਦੀਵਾਨ ਪੰਸਾਰੀ ਵਾਲੇ ਜਾਣਾ। ਮੋਸਟ welcome ਆ ਵੀਰੇ, ਜਦੋਂ ਮਰਜ਼ੀ ਆਓ।